ਰਾਮ ਹਸਪੀਟਲ ਦਾ ਮਾਲਕਾਂ ਹੀ ਮੇਰੇ ਕਾ ਮੇਰੇ ਪਾਸ ਨੂੰ 16 ਤਰੀਕ ਨੂੰ ਫਾਇਰਿੰਗ ਹੋਈ ਸੀਗੀ ਉਸ ਦੇ ਸਬੰਧ ਵਿੱਚ ਮੈਂ ਬੱਚਾ ਕਰਾਇਆ ਸੀਗਾ ਪੁਲਿਸ ਨੇ ਮੇਰਾ ਸਹਿਯੋਗ ਕੀਤਾ ਮੈਨੂੰ ਗਨਮੈਨ ਵੀ ਦਿੱਤੇ ਬਹੁਤ ਭਜਦੌੜੀ ਕੀਤੀ ਪਰ ਜਿਹੜੇ ਸਰਕਾਰੀ ਅਨਸਰ ਨਹੀਂ ਫੜੇ ਗਏ ਹੁਣ ਫਿਰ ਮੇਰੇ ਰਾਤੀ ਕੱਲ ਸੀਗੀ 24 ਤਰੀਕ 24 ਤਰੀਕ ਨੂੰ ਫਿਰ ਮੇਰੇ ਫਾਇਰਿੰਗ ਹੋਈ ਆ ਮੇਰੀ ਗੱਡੀ ਆ ਗੱਡੀ ਦਾ ਸ਼ੀਸ਼ਾ ਤੋੜ ਗਏ ਮੇਰੇ ਅੰਦੇ ਸਟਾਫ ਦੇ ਬੰਦੇ ਸੀ ਉਹ ਡਰਾ ਕੇ ਤੇ ਕੋਈ ਕਾਰਵਾਈ ਨਹੀਂ ਹੋਈਦੀ ਮਿਹਰਬਾਨੀ ਕਰਕੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਪਰ ਇਹ ਗੇਮ ਮੇਰੀ ਸੁਣਵਾਈ ਹੋਏ ਐਨਓਏ ਕਿ ਮੇਰੀ ਜਾਨੀ ਮਾਨੀ ਦਾ ਨਕਸਾ ਜਾਨ ਮਾਨ ਦਾ ਨੁਕਸਾਨ ਹੋ ਜਾਏ ਔਰ ਮੈਂ ਫਿਰ ਐਕਚੁਅਲੀ ਐਕਸ਼ਨ ਲਿਆ ਜਾਏ ਇਹ ਤੁਹਾਨੂੰ ਕਿਉਂ ਮਲਗੀ ਬਾਰ ਬਾਰ ਤੁਹਾਡੇ ਗੋਲੀ ਚ ਚਲਾਈ ਜਾ ਰਹੀ ਹੈ ਉਹ ਸਰ ਫਰੋਤੀ ਮੰਗਦੇ ਆ 50000 ਰੁਪਿਆ 50 ਲੱਖ ਰੁਪਿਆ ਉਹ ਮੈਂ ਇੱਥੇ 10000 ਰੁਪਿਆ 20-20 ਰੁਪਿਆ ਲੈਂਦਾ ਮੈਂ ਜਿਹੜਾ ਇੱਥੇ ਆਈਸੀਯੂ ਖੋਲਿਆ ਜਦੋਂ ਮੈਂ 25000 ਲੈਂਦਾ ਹਰ ਬੰਦੇ ਕੋਲ ਹੈ ਇਸ ਕਰਕੇ ਮੈਂ ਬੇਨਤੀ ਕਰਦਾ ਪ੍ਰਸ਼ਾਸਨ ਨਾਲ ਮੇਰੀ ਸੁਣਵਾਈ ਹੋਏ ਔਰ ਮੈਨੂੰ ਇਹ ਸਭ ਦਿੱਤਾ ਜਾਵੇ ਪ੍ਰਸ਼ਾਸਨ ਵੱਲੋਂ ਤੁਹਾਨੂੰ ਗਾਰਡ ਵੀ ਮਿਲੇ ਗਏ ਗਾਰਡ ਮਿਲੇ ਆ ਗਾਰਡ ਨਾਲ ਉਸਦਾ ਜੋ ਪੁਲਿਸ ਮੇਰਾ ਸਹਿਯੋਗ ਪੂਰਾ ਕਰਨ ਲਿਆ ਪੁਲਿਸ ਰਾਤ ਵੀ ਮੇਰੇ ਕੋ ਆ ਗਈ ਸੀ ਕਿ ਪੂਰੇ ਜਦੋਂ ਰਾਤੀ ਸਭ 12 ਵਜੇ ਇਹ ਡੀਐਸਪੀ ਵੀ ਆਏ ਐਸਐਚਓ ਵੀ ਆਏ ਉਹਨਾਂ ਨੇ ਬਹੁਤ ਤਸੱਲੀ ਦਿੱਤੀ ਆ ਉਹਨਾਂ ਵੱਲੋਂ ਤਾਂ ਚਲੋ ਮੈਂ ਕੋਈ ਕਮੀ ਨਹੀਂ ਕਰਦਾ ਪਰ ਮੈਂ ਬੇਨਤੀ ਕਰਦਾ ਪੁਲਿਸ ਤੇ ਪ੍ਰਸ਼ਾਸਨ ਨੂੰ ਵੀ ਵੱਧ ਤੋਂ ਜਲਦੀ ਜਲਦੀ ਬੰਦੇ ਟ੍ਰੇਸ ਕੀਤੇ ਜਾਏ ਤਾਂ ਕਿ ਇਹ ਇਹ ਸਹਿਮ ਦਾ ਮਹੌਲਾ ਬਣਿਆ ਹੋਇਆ ਹੈ ਤਨਵੀ ਕਾਲ ਕੋਈ ਨਹੀਂ ਕੋਈ ਕੱਲ ਕਾਲ ਲਿਆ ਇਹ ਆਦੀ ਸੀ ਮੈਂ ਬਲੌਗ ਚ ਪਾਤੀ ਆ ਦੋ ਤਿੰਨ ਕਾਲਾਂ ਆਈਆਂ ਮੈਂ ਐਡੀ ਐਸਪੀ ਸਾਹਿਬ ਨੂੰ ਮੈਂ ਸਾਰੀਆਂ ਰਿਪੀਟ ਕਰਦਿਆਂ ਦਿਖਾਉਂਦਾ ਰਿਆਂ ਠੀਕ ਉਹਦੇ ਚ ਅਸੀਂ ਮੈਂ ਤੁਹਾਨੂੰ ਬੜਾ ਦੱਸਣਾ ਚਾਹਾਂ ਕਿ ਦੀ ਐਕਸਟਰੈਕਸ਼ਨ ਕੋਰ ਲੂ ਲੈ ਕੇ ਸ਼ਾਬਾਜੀ ਹੋ ਟੋਲਰੈਂਸ ਹੈ ਐਂਡ ਸਾਢੇ ਕੋਲ ਇਨਫੋਰਮੇਸ਼ਨ ਆਈ ਸੀਗੀ ਵੀ ਸਾਡੀ ਟੀਮ ਇਮੀਡੀਏਟਲੀ ਤੇਰੇ ਮੁਖ ਕੋਲ ਪਹੁੰਚ ਗਈ ਸੀ ਅਸੀਂ ਜਿਹੜੇ ਹੈਗੇ ਉਹਨਾਂ ਦੇ ਸਾਰੇ ਐਸਪੈਕਟ ਤੇ ਕੰਮ ਕਰ ਰਹੇ ਹਾਂ অ্যান্ড আসি তো বহু জল্ এদের রিজল্ট দেওয়া